ਆਸ਼ਿਕ ਨੇ ਕਹੀ ਨਾਲ ਮਸ਼ੂਕ ਨੂੰ ਵੱਢ ਦਿੱਤਾ ਮੋਟਰ ਤੇ ਆਪ ਖੁਦ ਬੁਲਾ ਕੇ। ਦੋਸਤੋ, ਕਹਾਣੀ ਪੂਰੀ ਗੱਲ ਸੁਣੋ ਜੋ, ਇਹ ਸੱਚੀ ਕਹਾਣੀ ਆ। ਦੋਸਤੋ, ਇੱਕ ਜਨਾਨੀ ਜਿਹਦੀ ਉਮਰ ਘੱਟੋ ਘੱਟ ਪੰਜਾਹ ਸਾਲ ਦੇ ਆਸੇ-ਪਾਸੇ ਆ ਤੇ ਉਹ ਭਲਾਂ ਦੀ ਉਮਰ ਪੰਜਾਹ ਸਾਲ ਹੋ ਚੁੱਕੀ ਸੀ, ਬੱਚੇ ਵਿਆਹੁਣ ਵਾਲੇ ਸੀ, ਇੱਕ ਧੀ ਦਾ ਵਿਆਹ ਰੱਖਿਆ ਹੋਇਆ ਸੀ, ਪਰ ਉਹ ਜਿਵੇਂ ਉਹ ਕਹਿੰਦੇ ਨਾ, ਜਿਹੜੇ ਪਸ਼ੂ ਨੂੰ ਰੱਸੇ ਚੱਬਣ ਦੀ ਆਦਤ ਪੈ ਗਈ ਉਹ ਜਾਂਦੀ ਨਹੀਂ। ਹੁਣ ਪੰਜਾਹ ਸਾਲ ਦੀ ਜਨਾਨੀ ਦਾ ਚੱਕਰ ਕਈ ਬੰਦਿਆਂ ਦੇ ਨਾਲ ਚੱਲਦਾ ਸੀ। ਹੁਣ ਜਨਾਨੀ ਦਾ ਇੱਕ ਆਸ਼ਿਕ ਉਹਨੂੰ ਬਾਰ-ਬਾਰ ਮਿਲਣ ਵਾਸਤੇ ਕਹਿ ਰਿਹਾ ਸੀ, ਆ ਕੇ ਮਿਲ ਕੇ ਜਾ, ਪਰ ਮੌਕਾ ਨਹੀਂ ਮਿਲਦਾ ਸੀ। ਤੇ ਉਧਰੋਂ ਉਹ ਜਨਾਨੀ ਦੀ ਕੁੜੀ ਦਾ ਵਿਆਹ ਸੀਗਾ ਤੇ ਇੱਕ ਦਿਨ ਉਹਨੇ ਬਹਾਨਾ ਬਣਾ ਲਿਆ ਆਪਦੇ ਘਰੇ, ਕਹਿੰਦੀ ਕਿ ਮੈਂ ਕਾਰਡ ਵੰਡਣ ਜਾਂਦੀ ਹਾਂ, ਕਿਸੇ ਆਪਦੇ ਖਾਸ ਰਿਸ਼ਤੇਦਾਰ ਨੂੰ ਕਾਰਡ ਦੇਣ ਜਾਣਾ। ਘਰੇ ਬਹਾਨਾ ਬਣਾ ਕੇ ਕਾਰਡ ਲੈ ਕੇ ਬੱਸ ਚੜ੍ਹ ਗਈ। ਤੇ ਜਿਹੜੇ ਪਿੰਡ ਦਾ ਉਹ ਆਸ਼ਿਕ ਸੀ, ਉਹਦੇ ਨਾਲ ਪਿੰਡ ਦੇ ਨਾਲ ਇੱਕ ਛੋਟੀ ਜਿਹੀ ਮੰਡੀ ਲੱਗਦੀ ਸੀ। ਉਸ ਮੰਡੀ ਆ ਕੇ ਉਹਨੇ ਫੋਨ ਕੀਤਾ ਆਸ਼ਿਕ ਨੂੰ ਕਿ ਤੁਹਾਡੀ ਮੰਡੀ ਬੈਠੀ ਆ ਮੈਂ, ਆ ਜਾ। ਤਾਂ ਸ਼ਾਮ ਨੂੰ ਆਸ਼ਿਕ ਉੱਥੇ ਪਹੁੰਚ ਜਾਂਦਾ ਉਹਦੇ ਕੋਲ ਤੇ ਉੱਥੇ ਹੀ ਉਹ ਕਾਫੀ ਟਾਈਮ ਬਿਤਾਉਂਦੇ ਆ ਤੇ ਉੱਥੇ ਹੀ ਬੈਠ ਕੇ ਢਾਬੇ ਢੁੱਬੇ ਤੇ ਖਾਣਾ ਖੂਣਾ ਖਾਂਦੇ ਆ। ਤੇ ਜਿਹੜਾ ਆਸ਼ਿਕ ਆ ਨਾ, ਆਪਦੇ ਕਿਸੇ ਯਾਰ ਦੋਸਤ ਨੂੰ ਫੋਨ ਕਰਦਾ ਕਿ ਅੱਜ ਦੇ ਦਿਨ ਵਾਸਤੇ ਤੇਰੀ ਮੋਟਰ ਖਾਲੀ ਆ ਰਾਤ ਨੂੰ? ਉਹ ਕਹਿੰਦਾ ਵੀ ਹਾਂ ਖਾਲੀ ਆ। ਤਾਂ ਫਿਰ ਉਹ ਮੋਟਰ ਦੀ ਚਾਬੀ ਪੁੱਛਦਾ ਉਹਦੇ ਤੋਂ ਤੇ ਉਹ ਕਹਿੰਦਾ ਵੀ ਫਲਾਨੀ ਜਗ੍ਹਾ ਤੇ ਪਈ ਆ, ਉੱਥੇ ਤੇ ਜਾ ਕੇ ਚੱਕ ਲਈ। ਤਾਂ ਫਿਰ ਰਾਤ ਨੂੰ ਜਦੋਂ ਨੌ ਦਸ ਵੱਜਦੇ ਆ, ਹਨੇਰਾ ਪੈ ਜਾਂਦਾ, ਤਾਂ ਆਸ਼ਿਕ ਆਪਦੀ ਮਸ਼ੂਕ ਨੂੰ ਲੈ ਕੇ ਉਸ ਮੋਟਰ ਤੇ ਪਹੁੰਚਦਾ। ਮੋਟਰ ਤੇ ਜਾ ਕੇ ਗੱਲਬਾਤ ਹੁੰਦੀ ਆ ਤੇ ਉਸ ਤੋਂ ਬਾਅਦ ਜਿਹੜੀ ਉਹ ਜਨਾਨੀ ਹੁੰਦੀ ਆ ਨਾ, ਉਹ ਆਸ਼ਿਕ ਤੋਂ ਕੁਛ ਪੈਸਿਆਂ ਦੀ ਮੰਗ ਕਰਦੀ ਆ, ਕਿਉਂਕਿ ਉਹਦੀ ਕੁੜੀ ਦਾ ਵਿਆਹ ਹੁੰਦਾ, ਪਰ ਉਹ ਆਸ਼ਿਕ ਦੇਣ ਤੋਂ ਨਾ ਕਰ ਦਿੰਦਾ ਤੇ ਪੂਰੀ ਲੜਾਈ ਝਗੜਾ ਹੁੰਦਾ ਉਹਨਾਂ ਦੇ ਵਿੱਚ ਬਹੁਤ ਤਗੜਾ। ਤੇ ਜਦੋਂ ਆਸ਼ਿਕ ਨੂੰ ਗੁੱਸਾ ਚੜ੍ਹਦਾ ਤਾਂ ਉਹ ਫਿਰ ਕਹੀ ਦੇ ਨਾਲ ਆਪਦੀ ਮਸ਼ੂਕ ਨੂੰ ਵੱਢ ਦਿੰਦਾ ਤੇ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦਾ। ਹੁਣ ਜਿਹੜੇ ਮੁੰਡੇ ਨੇ ਉਹਨੂੰ ਚਾਬੀ ਦਿੱਤੀ ਹੁੰਦੀ ਆ ਮੋਟਰ ਦੀ, ਮਾਲਕ ਹੁੰਦਾ ਉਹ, ਤਾਂ ਉਹਦਾ ਪਿਓ ਜਦੋਂ ਸਵੇਰੇ ਜਾਂਦਾ ਨਾ ਮੋਟਰ ਤੇ, ਤਾਂ ਮੋਟਰ ਦਾ ਬੂਹਾ ਖੁੱਲ੍ਹਾ ਵੇਖ ਕੇ ਹੈਰਾਨ ਰਹਿ ਜਾਂਦਾ ਵੀ ਬੂਹਾ ਕਿਉਂ ਖੁੱਲ੍ਹਾ ਹੋਇਆ, ਕਿਉਂਕਿ ਅਸੀਂ ਤਾਂ ਜਿੰਦਰਾ ਲਾਇਆ ਸੀ ਉਹਨੂੰ। ਤਾਂ ਜਦੋਂ ਉਹ ਅੰਦਰ ਜਾ ਕੇ ਮੋਟਰ ਤੇ ਦੇਖਦਾ ਖੂਨ ਨਾਲ ਲੱਥ-ਪੱਥ ਪਈ ਜਨਾਨੀ ਨੂੰ, ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਤਾਂ ਉਹ ਰੌਲਾ ਪਾ ਦਿੰਦਾ, ਤਾਂ ਪਿੰਡ ਦੇ ਲੋਕ ਇਕੱਠੇ ਹੋ ਜਾਂਦੇ ਆ, ਬਹੁਤ ਸਾਰੀ ਜਨਤਾ ਇਕੱਠੀ ਹੋ ਜਾਂਦੀ ਆ, ਪੁਲਿਸ ਨੂੰ ਬੁਲਾਇਆ ਜਾਂਦਾ। ਤਾਂ ਪੁਲਿਸ ਉਸ ਮੋਟਰ ਵਾਲੇ ਬੰਦੇ ਨੂੰ, ਮੋਟਰ ਦੇ ਮਾਲਕ ਨੂੰ ਚੱਕ ਲੈਂਦੀ ਆ।
ਹੁਣ ਤੱਕ ਜਿਹੜਾ ਉਹਦਾ ਮੁੰਡਾ ਸੀ ਮੋਟਰ ਦੇ ਮਾਲਕ ਦਾ, ਉਹ ਚੁੱਪ ਸੀ, ਕਿਉਂਕਿ ਉਹ ਡਰਦਾ ਸੀ ਜੇ ਅਗਰ ਮੇ- ਮੇਰੇ ਪਿਓ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਮੈਂ ਮੋਟਰ ਦੀ ਚਾਬੀ ਉਹਨੂੰ ਰਾਤ ਬਿਤਾਉਣ ਵਾਸਤੇ ਦਿੱਤੀ ਸੀ, ਤਾਂ ਮੇਰਾ ਪਿਓ ਮੈਨੂੰ ਲੜੂਗਾ। ਪਰ ਹੁਣ ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰੇ ਪਿਓ ਨੂੰ ਪੁਲਿਸ ਚੱਕ ਕੇ ਲੈ ਗਈ, ਤਾਂ ਉਹਨੂੰ ਸੱਚਾਈ ਜਿਹੜੀ ਦੱਸਣੀ ਪਈ ਪੁਲਿਸ ਨੂੰ। ਤਾਂ ਉਹਨੇ ਪੁਲਿਸ ਨੂੰ ਦੱਸਿਆ ਕਿ ਫਲਾਨੇ ਬੰਦੇ ਨੂੰ ਮੈਂ ਰਾਤ ਮੋਟਰ ਦੀ ਚਾਬੀ ਦਿੱਤੀ ਸੀ ਤੇ ਉਹ ਇੱਥੇ ਜਨਾਨੀ ਲੈ ਕੇ ਆਇਆ ਸੀ। ਤਾਂ ਪੁਲਿਸ ਉਹਦੀ ਤਲਾਸ਼ ਵਿੱਚ ਜੁਟ ਜਾਂਦੀ ਹੈ ਤੇ ਕਈ ਦਿਨਾਂ ਦੇ ਬਾਅਦ ਉਹ ਬੰਦਾ ਕਾਬੂ ਆ ਜਾਂਦਾ, ਤਾਂ ਫਿਰ ਮੰਨ ਜਾਂਦਾ ਕਿ ਮੈਂ ਇਸ ਜਨਾਨੀ ਦਾ ਕਤਲ ਕੀਤਾ, ਵੀ ਮੇਰੇ ਤੋਂ ਪੈਸਿਆਂ ਦੀ ਮੰਗ ਕਰਦੀ ਸੀ ਤੇ ਮੈਂ ਇਹਨੂੰ ਪੈਸੇ ਨਹੀਂ ਦਿੱਤੇ, ਸਾਡਾ ਝਗੜਾ ਵੱਧ ਗਿਆ ਤੇ ਹੁਣ ਇਸ ਕਰਕੇ ਮੈਂ ਇਹਦਾ ਕਤਲ ਕਰ ਦਿੱਤਾ। ਦੋਸਤੋ, ਕਤਲ ਕਰ ਦਿੱਤਾ ਉਹਨੇ, ਫਰਾਰ ਹੋ ਗਿਆ, ਫੜਿਆ ਗਿਆ। ਪਰ ਜਿ- ਇਹਦੇ ਨਾਲ ਕਿਹਨੂੰ ਕਿਹਨੂੰ ਕਿੰਨਾ ਕਿੰਨਾ ਅਸਰ ਪਿਆ। ਦੇਖੋ, ਪਹਿਲਾਂ ਤਾਂ ਉਹ ਬੰਦਾ ਖੁਦ ਜੇਲ੍ਹ 'ਚ ਅੰਦਰ ਗਿਆ, ਆਪਦੀ ਜ਼ਿੰਦਗੀ ਬਰਬਾਦ ਹੋ ਗਈ, ਉਹਦੇ ਛੋਟੇ ਛੋਟੇ ਬੱਚੇ ਸੀ, ਉਹਦੀ ਜ਼ਿੰਦਗੀ ਬਰਬਾਦ ਹੋ ਗਈ। ਫਿਰ ਉਸ ਤੋਂ ਬਾਅਦ ਉਹ ਜਨਾਨੀ ਸੀ ਜਿਹੜੀ, ਉਹਨੂੰ ਆਪਦੀ ਜਾਨ ਗਵਾਉਣੀ ਪਈ, ਕਿਉਂਕਿ ਗੰਦੇ ਕੰਮਾਂ ਵਿੱਚ ਗ- ਇਹ ਜ- ਮਾੜੇ ਕੰਮਾਂ ਵਿੱਚ ਮਾੜੇ ਨਤੀਜੇ ਨਿਕਲਦੇ ਆ। ਜੇਕਰ ਉਹ ਮਿਲਣ ਆਈ, ਗੰਦੇ ਕੰਮ ਵਾਸਤੇ ਆਈ, ਤਾਂ ਹੀ ਤਾਂ ਉਹਨੂੰ ਵੱਢਿਆ ਗਿਆ ਨਾ, ਠੀਕ ਹੈ। ਤਾਂ ਫਿਰ ਕੀ ਉਹਨੇ ਆਪਦੀ ਜ਼ਿੰਦਗੀ ਬਰਬਾਦ ਕੀਤੀ, ਆਪਦੇ ਪੂਰੇ ਪਰਿਵਾਰ ਦੀ ਜ਼ਿੰਦਗੀ ਖਰਾਬ ਕੀਤੀ ਤੇ ਖਾਸ ਕਰਕੇ ਆਪਦੀ ਧੀ ਦੀ ਜ਼ਿੰਦਗੀ ਬਰਬਾਦ ਕੀਤੀ, ਕਿਉਂਕਿ ਜਿਸ ਧੀ ਦਾ ਵਿਆਹ ਰੱਖਿਆ ਹੋਇਆ ਸੀ, ਕੁਛ ਦਿਨ ਰਹਿੰਦੇ ਸੀ, ਤੁਹਾਨੂੰ ਕੀ ਲੱਗਦਾ ਉਹ ਜ਼ਿਮੀਂਦਾਰ ਪਰਿਵਾਰ ਜਿਹਦਾ ਜਿਹਦੀ ਸੱਸ, ਜਿਹੜੇ ਮੁੰਡੇ ਦੀ ਸੱਸ ਕੁਛ ਦਿਨ ਪਹਿਲਾਂ ਮੋਟਰ ਤੇ ਆਪਦੇ ਯਾਰ ਨੂੰ ਮਿਲਣ ਗਈ, ਵੱਢੀ ਗਈ, ਉਹ ਬੰਦਾ ਉਹਦੀ ਕੁੜੀ ਨਾਲ ਵਿਆਹ ਕਰਾਊਗਾ? ਨਹੀਂ ਨਾ। ਦੋਸਤੋ, ਉਹਨੇ ਆਪਦਾ ਪਰਿਵਾਰ ਬ- ਬਰਬਾਦ ਕੀਤਾ, ਉਸ ਗਾਂਹ ਵਾਲੇ ਬੰਦੇ ਦਾ ਪਰਿਵਾਰ ਖਤਮ ਹੋਇਆ, ਫਿਰ ਕੁੜੀ ਦੀ ਜ਼ਿੰਦਗੀ ਖਤਮ ਹੋਈ, ਕਈ ਪਰਿਵਾਰ ਆ ਜਿਹੜੇ ਖਤਮ ਹੋ ਗਏ ਇਸ ਗੰਦੇ ਕੰਮ ਦੇ ਵਿੱਚ। ਪਤਾ ਨਹੀਂ ਕਿਉਂ ਲੋਕ ਅਹ, ਮੰਨ ਲਓ ਹੁਣ ਪੰਜਾਹ ਪੰਜਾਹ ਸਾਲ ਦੀ ਉਮਰ ਵਿੱਚ ਵੀ ਨਹੀਂ ਟਿਕਦੇ ਇਹੋ ਜਿਹੇ ਕੰਮਾਂ ਤੋਂ। ਦੋਸਤੋ, ਚਲੋ ਮੰਨਦੇ ਹਾਂ, ਜਿਵੇਂ ਕਹਿੰਦੇ ਨਾ ਜਵਾਨੀ ਮਸਤਾਨੀ ਹੁੰਦੀ ਆ, ਛੋਟੀ ਉਮਰ 'ਚ ਕੋਈ ਵੀ ਕਰ ਸਕਦਾ, ਕਰਦਾ ਹੀ ਆ ਲੋਕ, ਚੱਲਦਾ ਹੀ ਆ, ਪਰ ਯਾਰ ਉਮਰ ਦੇ ਹਿਸਾਬ ਨਾਲ ਬੰਦੇ ਨੂੰ ਬਦਲ ਦੇਣਾ ਚਾਹੀਦਾ, ਬਦਲ ਜਾਣਾ ਚਾਹੀਦਾ। ਦੋਸਤੋ, ਜੇਕਰ ਅੱਜ ਦੀ ਕਹਾਣੀ ਆ ਤੁਹਾਨੂੰ ਚੰਗੀ ਲੱਗੀ ਆ ਤਾਂ ਪਿਆਰਾ ਜਿਹਾ ਲਾਈਕ ਕਰੋ ਤੇ ਜਿਹਨੇ ਅੱਜ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਨਾਲ ਸਬਸਕ੍ਰਾਈਬ ਕਰੋ, ਤਾਂ ਜੋ ਆਉਣ ਵਾਲੀਆਂ ਮੇਰੀਆਂ ਸਾਰੀਆਂ ਕਹਾਣੀਆਂ ਤੁਹਾਨੂੰ ਮਿਲਦੀਆਂ ਰਹਿਣ। Thank you, ਧੰਨਵਾਦ।